ਹਰ ਜਗ੍ਹਾ ਦਾਸ ਦੇ ਨਾਲ ਭਰਮਣ ਕਰਨਾ ਸਮਾਪਤੀ ਤੋਂ ਬਾਅਦ ਬੋਲਦਾ ਸੀ ਬਾਬਾ ਕਰਤਾਰ ਸਿੰਘ ਜੀ ਗੋਵਿੰਦਵਾਲ ਸਾਹਿਬ ਦੀ ਜਿਨ੍ਹਾਂ ਨੇ ਸੇਵਾ ਕਰਾਈ ਉਹ ਵੀ ਉਹਨੂੰ ਨਹੀਂ ਰੁਕਦੇ ਸਨ ਪੜਨਾ ਸਾਹਿਬ ਸਮਾਪਤੀ ਹੋ ਜਾਂਦੀ ਸੀ ਬਾਅਦ ਵਿੱਚ ਬੈਠ ਜਾਂਦਾ ਸੀ ਬੋਲਦੇ ਹੀ ਰਹਿਣਾ ਘੰਟਾ ਦੋ ਦੋ ਘੰਟੇ ਕਈ ਵਕਤ ਕੋਈ ਵੀ ਨਹੀਂ ਆਉਂਦਾ ਸੀ ਤੇ ਮੈਂ ਇੱਕ ਦਿਨ ਕਹਿ ਜਿੱਤਾ ਪੜਨਾ ਸਾਹਿਬ ਦੇ ਜ ਮੈਂ ਕਾ ਇੱਕ ਵੀ ਸਰੋਤਾ ਨਹੀਂ ਬਾਬਾ ਜੀ ਕਹਿਣ ਲੱਗੇ ਆਪ ਕਹੇ ਆਪ ਸੁਣਨੇ ਹਾ ਆਪ ਕਹਿਣਾ ਹੈ ਆਪ ਸੁਣਨਾ ਹੈ ਜਾਓ ਤੁਸੀਂ ਜਾਓ ਇਸ ਤਰ੍ਹਾਂ ਦਾ ਮਸਤ ਫਕੀਰ ਸੀ ਉਸਦੇ ਪਿੱਛੋਂ ਕੜਵਾਰੇ ਵੀ ਹੋ ਜਾਣਦੇ ਸਨ ਮੈਨੂੰ ਕਹਿਣ ਲੱਗੇ ਤੁਹਾਡੇ ਨਾਲ ਚੱਲਦਾ ਮੈਂ ਕਿ ਬਹੁਤ ਮੁੱਦਤ ਤੋਂ ਚੱਲਦਾ ਕੁਝ ਦਿਖਾਈ ਦੇਣਾ ਤੇ ਆਉਣ ਜਦ ਮਨ ਦੇ ਤਲ ਤੇ ਚਲਾ ਜਾਏ ਤਾਂ ਮਨ ਦੇ ਚ ਜਿਹੜੇ ਸੰਸਕਾਰ ਪਏ ਨੇ ਜਨਮਾਂ ਜਨਮਾਂ ਤਰਾ ਮਨ ਤੇ ਗੋਡਾਮ ਹੈ ਅਚੇਤ ਮਨ ਇੱਕ ਸਟੋਰ ਹੈ ਬਹੁਤ ਵੱਡਾ ਪਤਾ ਨਹੀਂ ਕਿੰਨੇ ਜਨਮਾਂ ਦਾ ਇਹਦੇ ਚ ਸਾਜ਼ੋ ਸਮਾਨ ਪਿਆ ਕੋਈ ਇੱਕ ਜਨਮ ਦਾ ਪਿਆ ਕਦੇ ਕਦੇ ਸੁਪਨੇ ਆ ਦੇ ਰਹੇ ਆਂ ਹੀ ਉਹ ਪ੍ਰਗਟ ਹੁੰਦਾ ਹੈ ਗੰਦੇ ਸੁਪਨੇ ਆਂਦੇ ਨੇ ਭੈੜੇ ਸੁਪਨੇ ਆਂਦੇ ਨੇ ਇਸ ਸਟੋਰ ਦੇ ਚ ਬਹੁਤ ਕੁਝ ਗੰਦ ਪਿਆ ਹੈ ਤੇ ਵਿਚਾਰ ਕਿਸੇ ਵਕਤ ਫਿਰ ਕਰਾਂਗੇ ਕਿਉਂਕਿ ਸੋਈ ਆਪਣੇ ਡੰਗ ਨਾਲ ਅੱਗੇ ਜਾ ਰਹੀ ਹੈ ਐਸਾ ਮਨੁੱਖ ਇਸ ਨੂੰ ਅਸੀਂ ਅੰਤਰੀਆਮੀ ਕਹਿ ਸਕਦੇ ਹਾਂ ਅੰਦਰ ਦੀ ਜਾਣਨ ਧਿਆਨ ਇਤਨਾ ਅੰਦਰ ਚਲਾ ਗਿਆ ਹੁਣ ਅੰਦਰ ਦੀ ਜਾਣਦਾ ਅੰਤਰੀਆਮੀ ਧਿਆਨ ਜੋ ਇਤਨਾ ਅੰਦਰ ਚਲਾ ਗਿਆ ਹੋਰ ਗਹਿਰਾ ਚਲਾ ਗਿਆ ਚੌਥੇ ਕਮਰੇ ਚ ਵਿਗਿਆਨਮਈ ਕੋਸ਼ ਐਸਾ ਮਨੁੱਖ ਸਿੱਧ ਹੋ ਜਾਂਦਾ ਹੈ ਮੂੰਹ ਜੋ ਬੋਲੇਗਾ ਹੋ ਜਾਏਗਾ ਜੋ ਚਾਹੇਗਾ ਹੋ ਜਾਏਗਾ ਜੋ ਕਾਮਨਾ ਕਰੇਗਾ ਪੂਰੀ ਹੋ ਜਾਏਗਾ। ਐਸਾ ਮਨੁੱਖ ਸਿੱਧ ਹੋ ਜਾਂਦਾ ਹੈ। ਇਹ ਗੱਲ ਵੱਖਰੀ ਹੈ। ਉਹ ਸਿੱਧੀਆਂ ਨੂੰ ਪ੍ਰਗਟ ਨਹੀਂ ਕਰੇਗਾ। ਪ੍ਰਗਟ ਕਰਨ ਲੱਗਿਆ ਕਈ ਦਿਨਾਂ ਦੀ ਬਲਕਿ ਕਈ ਮਹੀਨਿਆਂ ਦੀ ਤਪੱਸਿਆ ਸ਼ਾਂਤ ਹੋ ਜਾਂਦੀ ਹੈ, ਚਲੀ ਜਾਂਦੀ ਹੈ। ਸ਼ਕਤੀ ਛੇੜ ਜਾਂਦੀ ਹੈ। ਪਰ ਐਸਾ ਮਨੁੱਖ ਸਿੱਧ ਹੋਦਾ ਹੈ। ਸਿੱਧ ਹੋਦਾ ਹੈ। ਉਹ ਸਿੱਧ ਪੁਰਸ਼ ਹੁੰਦਾ ਹੈ। ਲੈ ਕੇ ਇੱਕ ਪੰਜਵਾਂ ਕਮਰਾ ਵੀ ਹੈ ਆਨੰਦਮਈ ਕੋਸ਼ ਉੱਥੇ ਪਹੁੰਚਦਿਆਂ ਮਨੁੱਖ ਮਨੁੱਖ ਨਹੀਂ ਰਹਿ ਜਾਂਦਾ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਬਿਗਰਿਓ ਕਬੀਰਾ RAM ਦਹਾਈ ਸਾਚ ਭਇਓ ਅਨਕ ਭੈ ਨਾ ਜਾ ਮੈਂ ਤੇ ਸੱਚ ਹੋ ਗਿਆ ਕਬੀਰ ਕਹਿੰਦੇ ਮੈਂ ਤੇ ਸੱਚ ਦਾ ਰੂਪ ਹੋ ਗਿਆ ਹੁਣ ਮੈਂ ਸੱਚ ਸਰੂਪ ਹੋ ਗਿਆ ਸਾਚ ਭਇਓ ਮੈਂ ਸੱਚ ਹੋ ਗਿਆ ਸਾਚ ਭਇਓ ਅਨ ਕਥੈ ਨ ਜਾਇ ਇਹ ਸਾਡੇ ਸੁਣਨ ਤੇ ਮੁਨਸਰ ਹੈ ਸੁਣਨਾ ਬਾਰ ਮੁਖੀ ਹੈ ਤੋ ਤਬਲੇ ਦਾ ਖੜਾਕ ਰਾਗਾਂ ਦੀਆਂ ਸੁਰਾਂ ਕੰਟ ਕੋਈ ਗਹਿਰਾ ਸਰੋਤਾ ਨਹੀਂ ਹੈ ਤੋ ਇਹਦੀ ਅੰਦਰ ਦੀ ਦੁਨੀਆ 'ਚ ਕੋਈ ਤਬਦੀਲੀ ਵੀ ਨਹੀਂ ਆਉਂਦੀ ਜਿੰਨਾ ਜਿੰਨਾ ਧਿਆਨ ਗਹਿਰਾ ਜਾਂਦਾ ਜਾਏਗਾ ਇਤਨੇ ਇਤਨਾ ਅੰਦਰ ਦੀ ਅਪਵਿੱਤਰਤਾ ਨਿਕਲ ਕੇ ਸ਼ੁੱਧੀ ਹੁੰਦੀ ਜਾਏਗੀ ਇਸ ਵਾਸਤੇ ਧਰਮ ਨੂੰ ਧਿਆਨ ਸਾਧਨਾ ਕਹਿ ਹੈ ਕਹ ਅਕਹਿ ਅੰਦਰ ਜਾ ਸਕੇ ਤਾਂ ਯਾਤਰਾ ਮਨ ਤੋਂ ਸ਼ੁਰੂ ਕਰਨੀ ਪੈਂਦੀ ਹੈ ਮਨ ਸਰੋਤਾ ਬਣੇ ਪੈਂ ਇਹਨੂੰ ਸੁਣੇ ਆਪ ਕਥੇ ਆਪ ਸੁਣਨੇ ਆ ਇਹਨਾਂ ਸ਼ਲੋਕਾਂ ਦੇ ਵਿੱਚ ਮਨ ਨੂੰ ਸੰਦੇਸ਼ ਹੈ ਉਹ ਉਪਦੇਸ਼ ਹੈ ਇਹਨਾਂ ਸ਼ਲੋਕਾਂ ਦੇ ਆਧਾਰ ਤੇ ਕੁਝ ਮੈਂ ਕਹਿਣਾ ਚਾਹੁੰਦਾ ਸੀ ਪਰ ਸਮਾਂ ਆਪਣੇ ਡੰਗ ਨਾਲ ਚਲਾ ਗਿਆ ਤੁਹਾਨੂੰ ਲੇਟ ਨਾ ਕਰੀਏ ਅਖਰੀ ਵਰਤ ਆਪ ਸਰਵਨ ਕਰੋ ਇੱਕ ਦਮ ਪਿਆਰ ਨਾਲਾ ਕੋ ਸਤਨਾਮ ਸਿ ਹਾਂਜੀ ਉਹ ਮਹਾਂਕੀਤਾ ਸਤਿ ਕੀ ਸੇਵਾ ਤੋਂ ਹਰ ਇਹ ਕੂਰੇ ਜਿਖਲਾਏ ਗੁਰੂ ਦੀ ਸੇਵਾ ਹੈ ਤੇ ਸਫਲ ਬਸ਼ਰ ਤੇ ਪੋਸਟੇ ਚੇਤਨ ਹੋ ਕੇ ਮਨੋ ਕਰੇ ਉਹਦਾ ਚਿੱਤ ਉਸ ਵਿੱਚ ਹੋਵੇ ਇਹ ਚੇਤੇ ਨਹੀਂ ਹੈ ਤਾਂ ਫਿਰ ਚਿੱਤ ਦੀ ਦੁਨੀਆ ਬਦਲ ਨਹੀਂ ਲੇ ਨੇ ਕੁਝ ਵੀ ਨਹੀਂ ਠੀਕ ਹੈ ਹੱਥ ਸਫਲੇ ਹੋ ਜਾਣਗੇ ਹੱਥ ਪਵਿੱਤਰ ਹੋ ਜਾਣਗੇ ਜੇ ਕਹਿ ਲਓ ਬਾਕੀ ਅੰਦਰ ਤੇ ਗਲਾਜ਼ਤ ਬਣੀ ਰਹੇਗੀ ਕਿਉਂਕਿ ਅਜੇ ਇਸ ਸੇਵਾ ਵਿੱਚ ਮਨ ਨਹੀਂ ਹੈ ਤੇ ਸਭ ਤੋਂ ਵੱਡੀ ਸੇਵਾ ਕੀ ਹੈ ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ ਉਹਦਾ ਨਾਮ ਜਪਣਾ ਸਭ ਤੋਂ ਵੱਡੀ ਸੇਵਾ ਹੈ ਇਹ ਅੰਦਰ ਦੀ ਦੁਨੀਆ ਬਦਲ ਦੇਣੀ 8 8 ਘੰਟੇ ਸਰੀਰਕ ਕਰਨ ਸੇਵਾ ਕਰਨ ਵਾਲੇ ਮੈਂ ਦੇਖੇ ਨੇ ਕਿ ਉਹਨਾਂ ਨੂੰ ਕਹਿ ਲਈਏ ਕਿ 8 ਮਿੰਟ ਮਾਨਸਿਕ ਸੇਵਾ ਵੀ ਕਰ ਲੋ ਜਪ ਕਰ ਲੋ ਔਖਾ ਨਹੀਂ ਕਰ ਤੇ ਔਖਾ ਕਰ ਉਹ ਤੇ ਫਿਰ ਧਿਆਨ ਨੂੰ ਅੰਦਰ ਲੈ ਜਾਣਾ ਹੋਵੇਗਾ ਤੇ ਅੰਦਰ ਤੇ ਕੁਝ ਦਿਖਾਈ ਨਹੀਂ ਦਿੰਦਾ ਕਿਵੇਂ ਲੈ ਜਾਈਏ ਸ਼ਬਦ ਦੇ ਆਸਰੇ ਤੇ ਧਿਆਨ ਨੂੰ ਅੰਦਰ ਲੈ ਜਾਣਾ ਹੈ ਸ਼ਬਦ ਦੀ ਗੂੰਜਾਰ ਅੰਦਰੋਂ ਬਾਹਰ ਕਢਣੀ ਹੈ ਇਹਨੂੰ ਗਹਿਰਾਈ ਨਾਲ ਸੁਣਨਾ ਹੈ ਜਿਤਨਾ ਗਹਿਰਾ ਸੁਣਨਾ ਹੋਵੇਗਾ ਉਤਨਾ ਧਿਆਨ ਗਹਿਰਾ ਚਲਾ ਜਾਵੇ ਜਾਏਗਾ ਸਫਲ ਸੇਵਾ ਬਸ਼ਰਤੇ ਕੋਈ ਚਿੱਤ ਲਾ ਕੇ ਕਰੇ ਮਨ ਜੋੜ ਕੇ ਕਰਿਆ ਜੀ ਮਾਨ ਮੰਦਿਆ ਭਾਗ ਬਨਾ ਹੰਕਾਰ ਇਚਾਉਂ ਜਾ ਪ੍ਰਥਮ ਹੰਕਾਰ ਚਲਾ ਜਾਂਦਾ ਹੈ ਪਰ ਮਨ ਜੋ ਕੁਝ ਚਾਹੁੰਦਾ ਹੈ ਉਹ ਪ੍ਰਾਪਤ ਹੁੰਦਾ ਹੈ ਮਨ ਦੀਆਂ ਸਾਰੀਆਂ ਮੰਗਾ ਪੂਰੀਆਂ ਹੁੰਦੀਆਂ ਹਾਂਜੀ ਮੰਗਾਂ ਪੂਰਾ ਨੂੰ ਕੋਵੇ ਸੱਚੇ ਰਹਾ ਸੁਮਾਏ ਫਿਰ ਪੜਨਾ ਮੰਗਾਂ ਪੂਰਾ ਨੂੰ ਕੋਵੇ ਉਹ ਸਾਰੇ ਕਰਮਾਂ ਦੇ ਬੰਧਨਾਂ ਨੂੰ ਤੋੜ ਦਿੰਦਾ ਹੈ ਸੰਸਕਾਰਾਂ ਦੇ ਬੰਧਨਾਂ ਨੂੰ ਤੋੜ ਕੇ ਮੁਕਤ ਹੋ ਜਾਂਦਾ ਹੈ ਸੁਤੰਤਰ ਹੋ ਜਾਂਦਾ ਹੈ ਆਜ਼ਾਦ ਹੋ ਜਾਂਦਾ ਹੈ ਇੱਕ ਆਉਂਦੀ ਹੈ ਰਾਜਨੀਤਿਕ ਸੁਤੰਤਰਤਾ ਰਾਜਨੈਤਿਕ ਸੁਤੰਤਰਤਾ ਤੇ ਹੁੰਦੇ ਆਇਓ ਇਹ ਮਨੋ ਕਰਮਾਂ ਦੇ ਬੰਧਨ ਦੇ ਚਾਹੁੰਦਾ ਹੈ ਜੇਲ੍ਹ ਦੇ ਚਾਹੁੰਦਾ ਹੈ ਪਤੰਤਰ ਹੁੰਦਾ ਹੈ ਇਹ ਕਹੋਂਦੀ ਇਹ ਸਮਾਜਿਕ ਸੁਤੰਤਰਤਾ ਆਰਥਿਕ ਸੁਤੰਤਰਤਾ ਬਹੁਤ ਸਾਰਾ ਧਨ ਮਿਲ ਗਿਆ ਆਰਥਿਕ ਸੁਤੰਤਰਤਾ ਤੇ ਮਿਲ ਗਈ ਹੈ ਜੋ ਕੁਝ ਚਾਹਦਾ ਹੈ ਖਰੀਦ ਸਕਦਾ ਹੈ ਤੇ ਕਿਨ ਫਿਰ ਵੀ ਸੰਸਕਾਰਾਂ ਦਾ ਬੰਧਨ ਹੈ ਕਰਮਾਂ ਦਾ ਬੰਧਨ ਹੈ ਵਿਚਾਰਾਂ ਦਾ ਬੰਧਨ ਹੈ ਜਿਤਨੇ ਚਿਤ ਤੱਕ ਉਹਨਾਂ ਸੰਸਕਾਰਾਂ ਦਾ ਬੰਧਨ ਟੁੱਟਦਾ ਨਹੀਂ ਇਹ ਬਾਕੀ ਸਾਰੀਆਂ ਆਜ਼ਾਦੀਆਂ ਝੂਠੀਆਂ ਨੇ ਜਿਹੜੇ ਆਜ਼ਾਦੀ ਦਿੰਦੇ ਨੇ ਖੁਦ ਵੀ ਗੁਲਾਮ ਹੁੰਦੇ ਨੇ ਜਿਹੜੇ ਕਹਿੰਦੇ ਨੇ ਦੇਸ਼ ਆਜ਼ਾਦ ਹੋ ਗਿਆ ਦੇਸ਼ ਸੁਤੰਤਰ ਹੋ ਗਿਆ ਹੋ ਗਿਆ ਹੋਵੇਗਾ ਤੂੰ ਤੇ ਗੁਲਾਮ ਹੈ ਆਪਣੇ ਸੰਸਕਾਰਾਂ ਦਾ ਆਪਣੇ ਵਿਚਾਰਾਂ ਦਾ ਆਪਣੇ ਹੰਕਾਰ ਦਾ ਆਜ਼ਾਦ ਦੇਸ਼ਾਂ ਦੇ ਵਿੱਚ ਗੁਲਾਮ ਮਨੁੱਖ ਰਹਿੰਦੇ ਨੇ ਇੰਜ ਕਹਿ ਰਿਹਾ ਚਲੋ ਇਹ ਤੋਂ ਸ਼ਬਦ ਵੀ ਮੈਂ ਕਹਿ ਰਿਹਾ ਹਰ ਆਜ਼ਾਦ ਮੁਲਕ ਦੇ ਵਿੱਚ ਗੁਲਾਮ ਮਨੁੱਖ ਰਹਿੰਦੇ ਨੇ ਔਰ ਆਜ਼ਾਦ ਮਨ ਉਸ ਦਿਨ ਆਉਂਦਾ ਜਦ ਕਰਮਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ ਸੰਸਕਾਰਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ ਦੁੱਖਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ ਮਹਾਰਾਜ ਕਹਿੰਦੇ ਹੰਕਾਰ ਚਲਾ ਜਾਂਦਾ ਹੈ ਔਰ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ ਹਾਂਜੀ ਦੁਰਲਭ ਹੈ ਪਰੇਪੂਰਣ ਪਰਮਾਤਮਾ ਦਾ ਨਾਮ ਗੁਰਮੁਖ ਬਣ ਕੇ ਹੀ ਉਹ ਪ੍ਰਭੂ ਦਾ ਨਾਮ ਹਿਰਦੇਸ਼ ਆਣ ਕੇ ਵਸਦਾ ਹੈ ਹਾਂਜੀ ਸਤਗੁਰ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਇਸ ਤਰ੍ਹਾਂ ਦੀ ਜੋ ਗੁਰੂ ਦੀ ਸੇਵਾ ਕਰਦਾ ਹੈ ਮੈਂ ਉਸ ਤੋਂ ਸਦਕੇ ਜਾਣਾ ਕੁਰਬਾਨ ਜਾਣਾ ਬਲਹਾਰ ਨੇ ਜਾਣਾ ਹਾਂਜੀ ਮਨਮੁਖ ਦਾ ਮਨ ਅਜਿਤ ਹੈ ਆਪਣੇ ਵਿਚਾਰਾਂ ਨੂੰ ਆਪਣੀਆਂ ਕਾਮਨਾਵਾਂ ਨੂੰ ਆਪਣੀਆਂ ਵਾਸ਼ਨਾਵਾਂ ਨੂੰ ਜਿਤਨਾ ਇਹਦੇ ਲਈ ਔਖਾ ਹੈ ਉਨ੍ਹਾਂ ਦੇ ਅਧੀਨ ਹੋ ਕੇ ਚੱਲਦਾ ਹੈ ਮਨ ਦੇ غلام ਹੋ ਕੇ ਚੱਲਦਾ ਹੈ ਜਦ ਕੇ ਮਨ ਨੂੰ ਜਤਣ ਦੇ ਨਾਲ ਹੀ ਬਾਕੀ ਦਰਵਾਜ਼ੇ ਖੁੱਲਦੇ ਨੇ ਮਨ ਜੀ ਤੇ ਜਗ ਜੀ ਪਰ ਮਨ ਦੇ ਅਧੀਨ ਚੱਲਣ ਵਾਲਾ ਮਨੁਖ ਹੋਦਾ ਮਨ ਅਜਿੱਤ ਹੈ ਔਰ ਸਿਵਾਏ ਦੁੱਖ ਤੋਂ ਉਸ ਦੇ ਪੱਲੇ ਹੋਰ ਕੁਝ ਨਹੀਂ ਪੈਂਦਾ ਹਾਂ ਜੀ ਜਾਗ ਰਿਆ ਤਬਸਤਾ ਦੀ ਤੇ ਗੱਲ ਛੱਡੋ ਇਹਨੂੰ ਸੁਪਨੇ ਵਿੱਚ ਵੀ ਸੁੱਖ ਨਹੀਂ ਮਿਲਣਗੇ ਸੁਪਨੇ ਵੀ ਭਿਆਨਕ ਆਉਣਗੇ ਸੁਪਨੇ ਵੀ ਡਰਾਉਣੇ ਆਉਣਗੇ ਸੁਪਨੇ ਵੀ ਇਸ ਨੂੰ ਦੁੱਖ ਦੇਣ ਵਾਲੇ ਆਉਣਗੇ ਸੁਪਨੇ 'ਚ ਵੀ ਸੁੱਖ ਦੀ ਝਲਕ ਇਹ ਨਹੀਂ ਦੇਖ ਸਕੇਗਾ ਜੇ ਦਾ ਮਨ ਅਜਿਹਾ ਜੀ ਭਾਗ ਕਰ ਵਾਟ ਪੰਡਤ ਸੱਜੇ ਜੇ ਤਿਸਮਾਤ ਦੁਆਰੇ بڑے بڑے ਵਿਚਾਰਕ ਪੰਡਤ ਚਤਰਵੇਦੀ ਤ੍ਰਵੇਦੀ ਦੁਵੇਦੀ ਘਟ ਸਾਸ਼ਟਰੀ 108 ਉਪਨਿਸ਼ਦਾਂ ਦੇ ਗਿਆਤਾ 27 ਸਿਮਰਤਿਆਂ ਤੇ 18 ਪੁਰਾਣ ਦੇ ਗਿਆਤਾ ਪੜ ਪੜ ਕੇ ਥੱਕ ਗਏ ਧਿਆਨ ਬਾਹਰ ਜਪਣ ਨਾਲ ਧਿਆਨ ਅੰਦਰ ਜਾਂਦਾ ਹੈ ਪੜਨ ਨਾਲ ਧਿਆਨ ਬਾਹਰ ਜਾਂਦਾ ਹੈ ਤੇ ਪੜੀਏ ਜੇਤੇ ਬਰਸ ਬਰਸ ਪੜੀਏ ਜੇਤੇ ਮਾਸ ਪੜੀਏ ਜੇਤੀ ਅਰਜ ਪੜੀਏ ਜੇਤੇ ਸਾਸ ਨਾਨਕ ਲੇਖੇ ਇੱਕ ਘਰ ਔਰ ਹਮੇ ਝਕਣਾ ਜਾਗ ਵਿਦਵਾਨ ਹੋ ਜਾਏਗਾ ਦਾਰਸ਼ਨਿਕ ਹੋ ਜਾਏਗਾ ਵਿਚਾਰਕ ਹੋ ਜਾਏਗਾ ਵਾਸ਼ਨਾਵਾਂ ਵਿੱਚ ਗਰਸਿਆ ਹੋਇਆ ਦੁਖੀ ਰਹੇਗਾ ਬਿਆਖੁੱਲ ਰਹੇਗਾ ਕੋ ਸਹਿਬ ਇੱਥੇ ਕਹਿੰਦੇ ਨੇ ਥੱਕ ਗਏ ਨੇ ਬੜੇ ਬੜੇ ਪੰਡਤ ਵਿਚਾਰਕ ਦਾਰਸ਼ਨਿਕ ਇਹਨਾਂ ਸਾਰੇ ਕਰਮਾਂ ਦੇ ਬਾਵਜੂਦ ਵੀ ਉਹਨਾਂ ਕੋਲ ਆਪਣਾ ਮਨ ਜਿੱਤਿਆ ਨਹੀਂ ਗਿਆ ਜੀ ਇਸ ਤਰ੍ਹਾਂ ਦੇ ਕਰਮ ਕਰ ਕਰ ਕੇ ਥੱਕ ਗਏ ਪੜ ਪੜ ਕੇ ਥੱਕ ਗਏ ਮਨ ਕਾਬੂch ਨਹੀਂ ਆਉਂਦਾ ਵਸਦੇ ਚ ਨਹੀਂ ਆਉਂਦਾ ਹਾਂਜੀ ਤੀਰ ਧਾਰੀ ਤੀਰ ਤੱਕੇ ਆਟੜੀ ਤਿਉ ਨਾਏ 68 ਤੀਰਥਾਂ ਦਾ ਇਸ਼ਨਾਨ ਤੇ ਕਰਦੇ ਰਹਿ ਨਾਲੇ ਧਾਰਮਿਕ ਲਿਬਾਸ ਪਹਿਨ ਲਿਆ ਧਾਰਮਿਕ ਦਿਖਾਈ ਦਈਏ ਸਾਧੂ ਦਿਖਾਈ ਦਈਏ ਸੰਤ ਦਿਖਾਈ ਨਹੀਂ ਹੈ ਗੁਸਤਾਖੀ ਮੈਨੂੰ ਕਹਿਣ ਦੇਣਾ बहुत सारे संत संत दिखाई दे रहे हैं संत नहीं है बहुत सारे धार्मिक धार्मिक दिखाई दे रहे ने धार्मिक नहीं तो चलो ये भी कह दिए बहुत सारे गुरसिख गुरसिख दिखाई दे नहीं रहे हैं गुरसिख नहीं है नहीं रहे। ਸਿੱਖੀ ਸਿੱਖਿਆ ਗੁਰੂ ਵਿਚਾਰ ਜੋ ਗੁਰੂ ਦੇ ਵਿਚਾਰ ਮੁਤਾਬਕ ਜਿੰਦਾ ਉਹ ਸਿੱਖ ਹੈ ਕਿ ਜੋ ਆਪਣੀ ਵਿਚਾਰ ਮੁਤਾਬਕ ਜੀ ਰਿਹਾ ਉਹ ਸਿੱਖ ਹੈ ਧਾਰਮਿਕ ਦਿਖਾਈ ਦੇਣਾ ਇੱਕ ਸ਼ਿੰਗਾਰ ਤੋਂ ਜ਼ਿਆਦਾ ਕੁਝ ਵੀ ਨਹੀਂ ਧਾਰਮਿਕ ਹੋਣਾ ਇਹ ਤੇ ਤਪੱਸਿਆ ਤੇ ਖੜਾ ਹੈ ਮਿਹਨਤ ਤੇ ਖੜਾ ਹੈ ਜਿੰਨੇ ਇਨਾਮ ਤੇ ਆਇਆ ਗਏ ਮਸ਼ੱਕਤ ਘਾਲ 88 ਤੀਰਥਾਂ ਦਾ ਇਸ਼ਨਾਨ ਕੀਤਾ ਧਾਰਮਿਕ ਭੇਗ ਧਾਰਨ ਕੀਤਾ ਤੇ ਭੇਗ ਧਾਰਨ ਕਰ ਕਰਕੇ ਥੱਕ ਗਏ 88 ਤਿਲਸਾਂ ਦਾ ਇਸ਼ਨਾਨ ਕਰ ਕਰਕੇ ਥੱਕ ਗਏ ਲੇਕਿਨ ਉਸ ਪਰਮ ਪਦ ਦੀ ਪ੍ਰਾਪਤੀ ਨਾ ਹੋਈ ਮਨ ਨਹੀਂ ਜਿੱਤਿਆ ਗਿਆ ਜੀ ਧਿਆਨ ਇਤਨਾ ਵੀ ਗਹਿਰਾ ਨਹੀਂ ਗਿਆ ਜੇ ਮਨ ਦਾ ਪਤਾ ਚਲੇ ਵਿਚਾਰਾਂ ਨੂੰ ਪੜ ਸਕਣ ਆਪਣੀ ਸੋਚਣੀ ਨੂੰ ਪੜ ਸਕਣ ਆਪਣੇ ਸੰਸਕਾਰਾਂ ਨੂੰ ਪੜ ਸਕਣ ਧਿਆਨ ਤੇ ਇਤਨਾ ਵੀ ਗਹਿਰਾ ਨਹੀਂ ਗਿਆ ਭਾਵੇਂ ਧਾਰਮਿਕ ਲਿਬਾਸ ਹੈ ਤੇ ਭਾਵੇਂ ਧਰਮ ਗ੍ਰੰਥਾਂ ਦਾ ਪਾਠ ਪੜਨੇ ਹਾਂਜੀ ਕਿਤੇ ਵੱਡੇ ਭਾਗ ਜਾਗਨ ਵੱਡਾ ਹਿੱਸਾ ਕੋਈ ਪੁਰਬਲਾ ਕਰਮ ਉਹਦੇ ਨਾਲ ਫਿਰ ਇਸ ਮੰਨ ਦਾ ਪਤਾ ਚੱਲ ਜਾਂਦਾ ਹੈ ਇਹਦੀ ਹੋਣ ਦਾ ਜੋ ਹੈ ਪਤਾ ਚੱਲ ਜਾਂਦਾ ਹੈ ਸੰਸਕਾਰ ਪੜੇ ਜਾਂਦੇ ਨੇ ਤੇ ਅੰਦਰ ਫਿਰ ਭੈ ਪੈਦਾ ਹੋ ਜਾਂਦਾ ਹੈ ਪਰਮਾਤਮਾ ਨਾਲ ਕਾਨੂੰਨ ਦੇ ਭੈ ਨਾਲ ਹਿਰਦਾ ਸ਼ੁੱਧ ਨਹੀਂ ਆਉਂਦਾ ਸਮਾਜ ਦੇ ਭੈ ਨਾਲ ਹਿਰਦਾ ਸ਼ੁੱਧ ਨਹੀਂ ਆਉਂਦਾ ਪਰਮਾਤਮਾ ਦੇ ਭੈ ਨਾਲ ਹਿਰਦਾ ਸ਼ੁੱਧ ਆਉਂਦਾ ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੇ ਰਾਮ ਹضورੇ ਕਾਨੂੰਨ ਦਾ ਭੈ ਸਮਾਜ ਦਾ ਭੈ ਹੱਥਾਂ ਨੂੰ ਚੋਰ ਨਹੀਂ ਬਣਨ ਦੇਗਾ ਹੱਥ ਰੋਕ ਲਏਗਾ ਮਨੁੱਖ ਤੇ ਹੱਦ ਕੜੀਆਂ ਨੇ ਤੇ ਸਮਾਜ ਚੋਰ ਕਿਧਰੇ ਚੋਰੀ ਕਰਦੇ ਆ ਪਕੜਿਆ ਜਾਏ ਫਿਰ ਉਹਦੀ ਕਿਹੜੀ ਦੁਰਦਸ਼ਾ ਹੁੰਦੀ ਹੈ ਸਾਰੇ ਆਨੋ ਪਤਾ ਹੈ ਸਮਾਜ ਹੈ ਕਾਨੂੰਨ ਹੈ ਇਹਦਾ ਡਰ ਹੱਥਾਂ ਨੂੰ ਰੋਕਦਾ ਹੈ ਪੈਰਾਂ ਨੂੰ ਰੋਕਦਾ ਹੈ ਪ੍ਰਮਾਤਮਾ ਦਾ ਭੈ ਮਨ ਨੂੰ ਹੀ ਰੋਕ ਦਿੰਦਾ ਹੈ ਮਨ ਬੁਰਾ ਸੋਚਦਾ ਹੀ ਨਹੀਂ ਮਨ ਆਪਣੇ ਤੇ ਬੁਰਾ ਮਿਟਾਣਾ ਹੱਥ ਤੇ ਬੁਰਾ ਤਾਂ ਕਰਨਗੇ ਜੇ ਪਹਿਲੇ ਮਨ ਬੁਰਾ ਸੋਚੇ ਪੈਰ ਤੇ ਗਲਤ ਪਾਸੇ ਤਾਂ ਜਾਣਗੇ ਜੇ ਪਹਿਲੇ ਮਨ ਗਲਤ ਸੋਚੇ ਹੱਥ ਤੇ ਸ਼ਰਾਬ ਦੀ ਬੋਤਲ ਤਾਂ ਪਕੜਨਗੇ ਪਿਆਲਾ ਤਾਂ ਪਕੜਨਗੇ ਤਾਂ ਪੀਣਗੇ ਪਹਿਲੇ ਮਨ ਇਸ ਦੀ ਵਿਚਾਰ ਕਰੇ ਮਨ ਚੋਂ ਇਹ ਵਿਚਾਰ ਹੀ ਨਿਕਲ ਗਏ ਪ੍ਰਭੂ ਦਾ ਹੈ ਮਨ ਚੋਂ ਬੁਰਾਈਆਂ ਨੂੰ ਕੱਢ ਦੇਵੇ ਤੋ ਤਨ ਤੋਂ ਆਪੇ ਨਿਕਲ ਨਹੀਂ ਆ ਕਾਨੂੰਨ ਤੇ ਸਮਾਜ ਦਾ ਹੈ ਹੱਥਾਂ ਤੋਂ ਬੁਰਾਈਆਂ ਕੱਢਦਾ ਮਨ ਤੋਂ ਨਹੀਂ ਕੱਢਦਾ ਇਸ ਵਾਸਤੇ بڑے بڑے شریف ਮਨੋਕ ਮਨ ਦੇ ਤਲ ਤੇ ਬੁਰੇ ਹੁੰਨੇ ਬੜੇ ਬੜੇ ਨੇਕ ਮਨੁੱਖ ਮਨ ਦੇ ਤਲ ਤੇ ਪਾਪੀ ਹੁੰਦੇ ਨੇ ਬੜੇ ਬੜੇ ਸਤ ਸੰਗੀ ਮਨੁੱਖ ਮਨ ਦੇ ਤਲ ਤੇ ਕੋਈ ਚੰਗੇ ਨਹੀਂ ਹੁੰਦੇ ਉਹਤੇ ਪ੍ਰਮਾਤਮਾ ਤੇ ਭੈ ਤੋਂ ਬਿਨਾ ਮਨ ਚੋਂ ਬੁਰਾਈ ਨਿਕਲੀ ਨਹੀਂ ਸਕਦੀ ਕਾਨੂੰਨ ਤੇ ਸਮਾਜ ਦਾ ਭੈ ਹੱਥਾਂ ਚੋਂ ਬੁਰਾਈ ਕੱਢ ਦਿੰਦਾ ਹੈ ਪ੍ਰਮਾਤਮਾ ਦਾ ਭੈ ਮਨ ਚੋਂ ਹੀ ਬੁਰਾਈ ਕੱਢ ਦਿੰਦਾ ਹੈ ਤੋ ਸਾਹਿਬ ਕਹਿੰਦੇ ਨੇ ਕਿਦੜੇ ਇਸ ਤਰ੍ਹਾਂ ਦੇ ਬਾਗ ਹੋਵਨ ਤੇ ਪ੍ਰਮਾਤਮਾ ਦਾ